ਔਰ ਜਿਹੜਾ ਸਾਡਾ ਪੰਜਾਬ ਦਾ ਹਾਲ ਬਣਿਆ ਹੋਇਆ, ਬਾਰਡਰ ਏਰੀਆ ਦੇ ਉੱਤੇ ਜੋ ਵਿਤਕਰੇ ਹੋ ਰਹੇ ਹੈ, ਕਾਨੂੰਨ ਜਿਵੇਂ NSA ਅੱਜ ਅੰਮ੍ਰਿਤਪਾਲ ਸਿੰਘ ਆਦਿ ਦੇ ਉੱਤੇ ਲਾਇਆ ਹੋਇਆ ਹੈਗਾ, ਔਰ ਜੋ ਸਿੱਖਾਂ ਦਾ ਕਤਲ ਬਾਹਰਲੇ ਦੇਸ਼ਾਂ 'ਚ ਕਹਿ ਕੇ ਕਰਾ ਰਹੇ ਹੈ, ਉਹਨੂੰ ਖਤਮ ਕਰਨ ਵਾਸਤੇ ਅਸੀਂ ਚਾਹੁੰਦੇ ਹਾਂ ਕਿ ਘੱਟ ਗਿਣਤੀਆਂ ਦੀ ਆਵਾਜ਼ ਬਣ ਕੇ ਇਸ ਸ਼ਹੀਦਾਂ ਦੀ ਧਰਤੀ ਤੋਂ ਜਾ ਕੇ ਉੱਥੇ ਦਿੱਲੀ ਤੇ ਆਪਾਂ ਆਵਾਜ਼ ਉਠਾਈਏ।
ਲੋਕ ਸਭਾ ਚੋਣਾਂ 2024 ਦੇ ਲਈ ਟਿਕਟ ਮਿਲਣ ਤੋਂ ਬਾਅਦ ਜਿੱਥੇ ਉਮੀਦਵਾਰ ਚੋਣ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਰਾਜ ਜਤਿੰਦਰ ਸਿੰਘ ਅਤੇ ਅੰਮ੍ਰਿਤਸਰ ਤੋਂ ਉਮੀਦਵਾਰ ਇਮਾਨ ਸਿੰਘ ਮਾਨ, ਜੋ ਕਿ MP Simranjeet Singh ਮਾਨ ਦੇ ਬੇਟੇ ਵੀ ਨੇ, ਪਾਰਟੀ ਵਰਕਰਾਂ ਦੇ ਨਾਲ ਅੱਜ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਨਤਮਸਤਕ ਹੋਏ। ਇਸ ਮੌਕੇ ਤੇ ਉਹਨਾਂ ਨੇ ਪੰਜਾਬ ਦੇ ਵੱਡੇ ਮੁੱਦਿਆਂ ਤੇ ਬੋਲਦਿਆਂ ਕਿਹਾ ਕਿ ਸਾਨੂੰ 1 ਜੂਨ ਨੂੰ ਮੌਕਾ ਦਿਓ, ਅਸੀਂ ਤੁਹਾਡੇ ਨਾਲ ਖੜਾਂਗੇ, ਹਰ ਮੁੱਦੇ ਨੂੰ ਲੈ ਕੇ ਆਵਾਜ਼ ਬੁਲੰਦ ਕੀਤੀ ਜਾਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰ ਰਾਜ ਜਤਿੰਦਰ ਸਿੰਘ ਜੀ ਦੇ ਉਰੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੈਂਡੀਡੇਟ ਐਲਾਨ ਹੋਣ ਤੇ ਅਰਦਾਸ ਕਰਨ ਵਾਸਤੇ ਸੰਗਤ ਆਈ ਹੈ। ਅਸੀਂ ਆਸ ਰੱਖਦੇ ਹਾਂ ਕਿ ਜਿਵੇਂ ਸਰ ਸਿਮਰਨਜੀਤ ਸਿੰਘ ਮਾਨ ਨੇ ਆਪਣੇ ਇਲਾਕੇ ਦੇ ਵਿੱਚ ਤਰੱਕੀ ਦੇ ਸਕੀਮਾਂ ਲਾਗੂ ਕੀਤੀਆਂ, ਉਸੀ ਲਾਈਨ ਦੇ ਉੱਤੇ ਸਰ ਰਾਜ ਜਤਿੰਦਰ ਸਿੰਘ ਜੀ ਉਰੇ ਕੰਮ ਕਰਨਗੇ। ਜਿਹੜੀ ਦਿਨ ਪਰ ਦਿਨ ਮਹਿੰਗਾਈ ਵੱਧ ਰਹੀ ਹੈ, ਉਹ ਸਰਕਾਰ ਨੂੰ ਮਜਬੂਰ ਕਰਨਗੇ ਕਿ ਇਨਫਲੇਸ਼ਨ ਨੂੰ ਟੇਮ ਕਰਨ। ਔਰ ਜਿਹੜਾ ਸਾਡਾ ਪੰਜਾਬ ਦਾ ਹਾਲ ਬਣਿਆ ਹੋਇਆ, ਬਾਰਡਰ ਏਰੀਆ ਦੇ ਉੱਤੇ ਜੋ ਵਿਤਕਰੇ ਹੋ ਰਹੇ ਹੈ, ਕਾਨੂੰਨ ਜਿਵੇਂ NSA ਅੱਜ ਅੰਮ੍ਰਿਤਪਾਲ ਸਿੰਘ ਆਦਿ ਦੇ ਉੱਤੇ ਲਾਇਆ ਹੋਇਆ ਹੈਗਾ, ਔਰ ਜੋ ਸਿੱਖਾਂ ਦਾ ਕਤਲ ਬਾਹਰਲੇ ਦੇਸ਼ਾਂ 'ਚ ਕਹਿ ਕੇ ਕਰਾ ਰਹੇ ਹੈ, ਉਹਨੂੰ ਖਤਮ ਕਰਨ ਵਾਸਤੇ ਅਸੀਂ ਚਾਹੁੰਦੇ ਹਾਂ ਕਿ ਘੱਟ ਗਿਣਤੀਆਂ ਦੀ ਆਵਾਜ਼ ਬਣ ਕੇ ਇਸ ਸ਼ਹੀਦਾਂ ਦੀ ਧਰਤੀ ਤੋਂ ਜਾ ਕੇ ਉੱਥੇ ਦਿੱਲੀ ਤੇ ਆਪਾਂ ਆਵਾਜ਼ ਉਠਾਈਏ, ਆਪਣੇ ਹੱਕ ਲਈਏ। ਬਹੁਤ ਵਧੀਆ ਚੱਲ ਰਹੀ ਹੈ, ਅੱਛਾ ਹੁੰਗਾਰਾ ਆ ਰਿਹਾ। ਅਸੀਂ ਬਾਰਡਰ ਖੋਲ੍ਹਣ ਦੀ ਮੰਗ ਕੀਤੀ ਹੈ, ਜਿਹਦੇ ਨਾਲ ਆਵਾਜਾਈ ਦੇ ਨਾਲ ਅੱਜ ਜਿਹੜੀ ਕਣਕ 2250 ਰੁਪਏ ਦੀ ਉਰੇ ਵਿਕਦੀ ਹੈ, ਲਾਹੌਰ ਬਾਰਡਰ ਪਾਰ ਕਰਕੇ 3300 ਦੀ ਕਣਕ ਹੈ। ਆਵਾਜਾਈ ਹੋਊਗੀ, ਖੁਸ਼ਹਾਲੀ ਆਊਗੀ, ਭਾਰਤ ਦੀ ਜਿਹੜੀ GDP ਹੈ 1% ਵੱਧ ਜੂਗੀ। ਸੋ ਅਸੀਂ ਸਮਝਦੇ ਹਾਂ ਕਿ ਸਾਡੇ ਬਾਰਡਰ ਖੁੱਲ੍ਹਣੇ ਇੱਕ ਬਹੁਤ ਅਹਿਮ ਮੁੱਦਾ ਹੈ।
ਮੈਂ ਧੰਨਵਾਦ ਕਰਦਾ ਹਾਂ ਸਰਦਾਰ ਸਿੰਘ ਮਾਨ ਜੀ ਦਾ, ਬਾਬਾ ਜੋਰਾਵਰ ਦਾ, ਗੁਜਰ ਕੌਰ ਜੀ, ਜਿਨ੍ਹਾਂ ਦੀ ਮਿਹਰ ਸਦਕਾ ਮੈਨੂੰ ਇੱਥੇ ਹਲਕਾ ਲੋਕ ਸਭਾ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਬਣਾ ਕੇ ਜੋ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਆ। ਮੈਂ ਇੱਕ ਬੇਨਤੀ ਜ਼ਰੂਰ ਕਰੂੰਗਾ ਵੀ ਤੁਸੀਂ ਮੈਨੂੰ 1 ਜੂਨ ਦਾ ਦਿਨ ਦਿਓ, ਮੈਂ ਤੁਹਾਨੂੰ 1825 ਦਿਨ ਦਿਆਂਗਾ। ਇਹ ਮੇਰਾ ਤੁਹਾਡੇ ਨਾਲ ਕੋਈ ਲਾਰਾ ਨਹੀਂ, ਵਾਅਦਾ ਹੈ, ਕਿਉਂਕਿ ਮੈਂ ਇੱਥੇ ਜੋ ਦੇਖਿਆ, ਮੇਰੇ ਨਾਨਕੇ ਵੀ ਇੱਥੇ ਨੇ, ਮੈਂ ਇੱਥੇ ਜੰਮਿਆ ਪਲਿਆ ਆ ਇੱਥੇ ਹੁਮਾਯੂੰਪੁਰ 'ਚ, ਅਤੇ ਜਿਹੜੇ ਇੱਥੇ ਹਾਲਾਤ ਨੇ ਉਹ ਠੀਕ ਨਹੀਂ ਹੈ। ਇਹ ਤਾਂ ਸਿਰਫ ਕੁਰਸੀਆਂ ਵਾਸਤੇ ਲੜ ਰਹੇ ਨੇ। ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਉਹ ਕੌਮ ਵਾਸਤੇ ਲੜ ਰਹੇ ਨੇ। ਸਾਡੇ ਜਿਹੜੇ ਅੱਜ ਸਾਡੀ ਜਿਹੜੀ ਜਵਾਨੀ ਨੂੰ, ਕਿਸਾਨੀ ਨੂੰ, ਬੇਰੁਜ਼ਗਾਰੀ ਜਾਂ ਕਿਸਾਨਾਂ ਦੇ ਜਿਹੜੇ ਸਾਡੇ ਬੱਚੇ ਅੱਜ ਸ਼ਹੀਦ ਹੋ ਗਏ ਜਾਂ ਸ਼ੁਭ ਕਾਰਨ ਸ਼ਹੀਦ ਹੋਇਆ, ਉਹਨਾਂ ਦੀ ਜ਼ੀਰੋ FIR ਦਾ ਕੀ ਕੀ ਤੁਕ ਬਣਦਾ ਆ?
ਜਿਨ੍ਹਾਂ ਕਿ ਹਾਲੇ ਪਰਚਾ ਹੋਣਾ ਚਾਹੀਦਾ ਸੀ ਹੋਮ ਮਿਨਿਸਟਰੀ ਤੇ, ਅਮਿਤ ਸ਼ਾਹ ਤੇ ਮੋਦੀ ਤੇ, ਇਹਨਾਂ ਨੇ ਕਿਉਂ ਨਹੀਂ ਕਰਿਆ? ਵੀ ਆਖਰ ਗੋਲੀ ਦੀ ਚਲਾਈ ਹੈ, ਕਿਹਦੇ ਆਦੇਸ਼ ਤੇ ਚਲਾਈ ਹੈ? ਮੈਂ ਇਹਦੀ ਸੀਬੀਆਈ ਜਾਂਚ ਦੀ ਮੰਗ ਕਰਦਾ ਹਾਂ ਵੀ ਇਹਨਾਂ ਦੀ ਸੀਬੀਆਈ ਜਾਂਚ ਕਰਕੇ ਉਹਨਾਂ ਦੇ ਪਰਚੇ ਕੀਤੇ ਜਾਣ ਤੇ ਜਿਹੜੇ ਬੇਕਸੂਰ ਕਿਸਾਨ ਅੱਜ ਬਾਰਡਰਾਂ ਤੇ ਬੈਠੇ ਨੇ, ਉਹਨਾਂ ਦਾ ਕੀ ਕਸੂਰ ਹੈ? ਕੀ ਕਿਸਾਨ ਆਪਣੀ ਫਸਲ ਵੇਚ ਕੇ ਉਹਦਾ ਸਹੀ ਮੁੱਲ ਵੀ ਨਹੀਂ ਮੰਗ ਸਕਦਾ? ਇਹ ਕਿੱਥੋਂ ਦਾ ਇਨਸਾਫ ਹੈ? ਇੱਕ ਬੰਦਾ 24 ਘੰਟੇ ਦਿਨ ਚ ਖੇਤਾਂ 'ਚ ਖੱਜਲ ਖੁਆਰ ਹੋ ਕੇ 6 ਮਹੀਨੇ ਬਾਅਦ ਲੈ ਕੇ ਫਸਲ ਜਾਂਦਾ, ਉਹਨੂੰ ਇਹਦਾ ਅਧਿਕਾਰ ਨਹੀਂ ਹੈਗਾ ਵੀ ਆਪਣਾ ਦਾ ਸਹੀ ਮੁੱਲ ਮੰਗ ਸਕੇ। ਜੇ ਮੰਗਦਾ, ਉਹਦੀ ਆਵਾਜ਼ ਦਬਾਈ ਜਾਂਦੀ ਹੈ।